ਅੱਜ ਢੈਪੀ ਦੇ ਵਿੱਚ ਨਾਕਾ ਲੱਗਿਆ ਹੋਇਆ ਪੁਲਿਸ ਦਾ, ਕਿਉਂਕਿ ਸਰਕਾਰ ਘਬਰਾਹਟ ਦੇ ਵਿੱਚ ਆ ਗਈ ਹੈ। ਸੰਯੁਕਤ ਮੋਰਚੇ ਨੇ ਕਾਫੀ ਦਿਨਾਂ ਤੋਂ ਦਿੱਤਾ ਸੀ ਵੀ 5 ਤਰੀਕ ਦਾ ਪ੍ਰੋਗਰਾਮ ਹੈ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਹੋਊਗਾ, ਪਰ ਭਗਵੰਤ ਮਾਨ ਘਬਰਾਹਟ ਦੇ ਵਿੱਚ ਆ ਕੇ ਆਗੂਆਂ ਨਾਲ ਮੀਟਿੰਗ ਦੇ ਵਿਚਾਲੋਂ ਉੱਠ ਕੇ ਖੜਾ ਹੋ ਗਿਆ ਤੇ ਅੱਜ ਹੁਣ ਡਰਦਾ ਗਾ, ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ। ਪਰ ਜਿਹੜੇ ਨਾਕੇ ਆ ਇਹ ਬਹੁਤਾ ਚਿਰ ਨਹੀਂ ਰਹਿਣਗੇ, ਕਿਉਂਕਿ ਸੰਯੁਕਤ ਮੋਰਚੇ ਦੇ ਆਗੂ ਬਹੁਤ ਸਾਰੇ ਪਹੁੰਚ ਚੁੱਕੇ ਆ, ਨਾਕਿਆਂ ਦੇ ਉੱਤੇ ਬਹੁਤ ਸਾਰੇ ਆ ਰਹੇ ਆ। ਮੀਟਿੰਗ ਕਰਕੇ ਅਗਲੀ ਕਾਲ ਦੇਣਗੇ। ਜਦੋਂ ਹੁਣ ਐਸਪੀ ਨਾਲ ਜਾਂ ਡੀਐਸਪੀ ਨਾਲ ਗੱਲ ਕਰਦੇ ਆ, ਇਹ ਕਹਿੰਦੇ ਸਾਨੂੰ ਹੁਕਮ ਹੈ ਜੀ ਸਾਡੇ ਉਤਲਿਆਂ ਦਾ ਤੇ ਅਸੀਂ ਇਦੋਂ ਤੁਹਾਨੂੰ ਗਾਹਾਂ ਜਾਣ ਨਹੀਂ ਦਿੰਦੇ। ਅਸੀਂ ਵੀ ਕਹਿੰਦੇ ਆ ਵੀ ਸਾਨੂੰ ਉਤਲਿਆਂ ਦਾ ਹੁਕਮ ਹੈ ਵੀ ਚੰਡੀਗੜ੍ਹ ਇਹ ਲੋਕਾਂ ਦਾ ਗਾ, ਇਹ ਪੰਜਾਬ ਦਾ ਗਾ, ਓਨੇ ਹੀ ਪੰਜਾਬ ਹੱਕ ਰੱਖਦਾ, ਇਹਦੇ ਵਿੱਚ ਜਾਵਾਂਗੇ। ਪਰ ਆਗੂ ਪਹੁੰਚ ਚੁੱਕੇ ਆ, ਅਸੀਂ ਫੈਸਲਾ ਕਰ ਲਿਆ ਅੱਗੇ ਜਾਣ ਦਾ ਤੇ ਸਰਕਾਰ ਫੈਸਲਾ ਕਰ ਲੇ ਤੇ ਪੁਲਿਸ ਜਿਹੜੀ ਰਾਹ ਦੇ ਵਿੱਚ ਰੋੜਾ ਬਣੀ ਹੋਈ ਹੈ, ਬਹੁਤ ਸਾਰੇ ਆਗੂ ਸਾਡੇ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਹੈ ਤੇ ਸਾਡੀਆਂ ਭਖਵੀਆਂ ਮੰਗਾਂ ਮੰਨਣ ਵੱਲ ਧਿਆਨ ਕਰੇ ਤੇ ਨਹੀਂ ਸਰਕਾਰ ਨੇ ਮੈਨੂੰ ਲੱਗਦਾ ਨਾ ਸੰਯੁਕਤ ਮੋਰਚੇ ਨਾਲ ਪੰਗਾ ਲੈਤਾ ਗਾ, ਇਹ ਪੁੱਠਾ ਲੈਤਾ ਗਾ। 2.5 ਸਾਲ ਇੰਤਜ਼ਾਰ ਕੀਤਾ ਵੀ ਲੋਕਾਂ ਵਾਸਤੇ ਕੁਝ ਕਰੂਗਾ, ਲੋਕਾਂ ਵਾਸਤੇ ਇਸ ਬੇਈਮਾਨ ਸਰਕਾਰ ਨੇ ਕੱਖ ਨਹੀਂ ਕੀਤਾ। ਕਿੰਨੀਆਂ ਫਸਲਾਂ ਮਰ ਗਈਆਂ, ਕਿੰਨੇ ਜਿਹੜੇ ਆ ਛੇ ਫਸਲਾਂ ਤੇ ਕਹਿੰਦਾ ਸੀ ਮੈਂ ਐਮਐਸਪੀ ਦੇਵਾਂਗਾ ਜਾਂ ਬੋਨਸ ਦੇਵਾਂਗਾ, ਜਿਹੜਾ ਪੰਜਾਬ ਸਰਕਾਰ ਨਾਲ ਸੰਬੰਧਿਤ ਆ ਛੇ ਫਸਲਾਂ ਸਾਡੀਆਂ, ਗੋਭੀ ਹੋ ਗਈ, ਦਾਲਾਂ ਹੋ ਗਈਆਂ ਤੇ ਹੋਰ ਬਿਜਲੀ ਐਕਟ ਹੋ ਗਿਆ ਜਿਹੜਾ ਲਗਾਤਾਰ ਦਿਨੋਂ ਦਿਨ ਲੋਕਾਂ ਦਾ ਕਚੂੰਬਰ ਕੱਢੀ ਜਾਂਦੀ ਹੈ, ਪ੍ਰਾਈਵੇਟ ਦੇਣ ਨੂੰ ਤਿਆਰ ਬੈਠਾ। ਉਹ ਮੰਗਾਂ ਮਨਾਉਣ ਵਾਸਤੇ ਤੇ ਕਰਜ਼ਾ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਚੜ੍ਹਿਆ ਕਰਜ਼ਾ ਉਹ ਰੱਦ ਕਰਾਉਣ ਵਾਸਤੇ ਅਸੀਂ ਫੈਸਲਾ ਕੀਤਾ ਵੀ ਚੰਡੀਗੜ੍ਹ ਜਾਣਾ ਸੀ, ਪਰ ਸਰਕਾਰ ਇਸ ਗੱਲੋਂ ਆਨਾਕਾਨੀ ਕਰਦੀ ਹੈ। ਤਾਂ ਥੋੜ੍ਹੇ ਸਮੇਂ 'ਚ ਹੀ ਫੈਸਲਾ ਕਰਕੇ ਅਗਲਾ ਪ੍ਰੋਗਰਾਮ ਦਿੰਦੇ ਆ, ਸਰਕਾਰ ਦੀਆਂ ਅੱਖਾਂ ਮਚਾ ਦਾਂਗੇ, ਕਿਉਂਕਿ ਸਰਕਾਰ ਨੇ ਪੁੱਠਾ ਪੰਗਾ ਲੈਤਾ ਗਾ ਇਹ ਸੰਯੁਕਤ ਮੋਰਚੇ ਨਾਲ, ਕਿਸਾਨਾਂ ਨਾਲ। ਕਿਸਾਨ ਆਵਦੀ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਲਗਾਤਾਰ ਲੜਦੇ ਆ, ਆਪਣੀਆਂ ਜ਼ਮੀਨਾਂ ਬਚਾਉਣ ਦੇ ਵਾਸਤੇ ਲਗਾਤਾਰ ਲੜਦੇ ਆ। ਜਿਹੜੀ ਆ ਪੁਲਿਸ ਦੀ ਕੰਧ ਬਣਾ ਕੇ ਖੜਾਈ ਹੈ, ਇਹ ਬਹੁਤਾ ਚਿਰ ਜਿਹੜੇ ਕਿਸਾਨਾਂ ਦੇ ਹੱਕ ਨੇ, ਕਿਸਾਨਾਂ ਦੇ ਮਸਲੇ ਨੇ, ਇਹ ਕੰਧਾਂ ਨਹੀਂ ਰੋਕ ਸਕਦੀਆਂ। ਅਸੀਂ ਫੈਸਲਾ ਲੈਣ ਜਾ ਰਹੇ ਹਾਂ ਦੁਬਾਰਾ।